ਸਤਿ ਸ਼੍ਰੀ ਅਕਾਲ ਸਾਰੇ ਕਿਸਾਨ ਭਰਾਵਾਂ ਨੂੰ। ਉਮੀਦ ਕਰਦੇ ਹਾਂ ਸਾਰੇ ਕਿਸਾਨ ਵੀਰ ਤੰਦਰੁਸਤ ਹੋਣਗੇ ਤੇ ਠੀਕ ਹੋਣਗੇ। ਤੇ ਸਭ ਤੋਂ ਪਹਿਲਾਂ ਜਿਹੜੀ ਇੱਕ ਬੇਨਤੀ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਨੂੰ ਦੱਬ ਲਓ ਤਾਂ ਕਿ ਤੁਹਾਨੂੰ ਟਰੈਕਟਰਾਂ ਬਾਰੇ ਤੇ ਖੇਤੀਬਾੜੀ ਦੇ ਹੋਰ ਸੰਦਾਂ ਬਾਰੇ ਜਾਣਕਾਰੀ ਆ ਜਿਹੜੀ ਤੁਹਾਨੂੰ ਡੇਲੀ ਮਿਲਦੀ ਰਹੇ। ਤੇ ਆਪਾਂ ਵੀ ਜਿਹੜਾ ਡੇਲੀ ਤੋਂ ਕੱਲ੍ਹ ਤੋਂ ਲੈ ਕੇ ਟਰੈਕਟਰਾਂ ਦੇ ਫੁੱਲ ਵਲੌਗ ਪਾਇਆ ਕਰਾਂਗੇ, ਟਰੈਕਟਰ ਬਾਰੇ ਪੂਰੀ A to Z ਜਾਣਕਾਰੀ ਦਿਆ ਕਰਾਂਗੇ ਤੇ ਫੁੱਲ ਵਲੌਗ ਆਪਣੇ ਆਇਆ ਕਰਨਗੇ। ਆਪਣੇ ਚੈਨਲ ਨੂੰ ਸਬਸਕ੍ਰਾਈਬ ਰੱਖਿਓ ਤੇ ਬੈਲ ਆਈਕਨ ਨੂੰ ਦਬਾ ਲਿਓ ਤਾਂ ਕਿ ਜਾਣਕਾਰੀ ਹੈ ਜਿਹੜੀ ਟਰੈਕਟਰਾਂ ਬਾਰੇ ਤੁਹਾਨੂੰ ਹਰ ਰੋਜ਼ ਹੀ ਮਿਲਦੀ ਰਿਹਾ ਕਰੇ। ਅੱਜ ਗੱਲ ਕਰਦੇ ਆਪਾਂ 5305 ਟਰੈਕਟਰ ਬਾਰੇ। 2019 ਮਾਡਲ ਟਰੈਕਟਰ, ਸ਼ੋਰੂਮ ਕੰਡੀਸ਼ਨ ਦਾ ਟਰੈਕਟਰ ਹੈਗਾ, ਪੰਜਾਬ ਨੰਬਰ, ਫਸਟ ਪਾਰਟੀ ਦਾ ਟਰੈਕਟਰ, ਬਿਲਕੁਲ ਹੀ ਨਿਊ ਟਰੈਕਟਰ ਪਿਆ ਹੈਗਾ। ਨਾਲਦੇ ਟਰੈਕਟਰ ਦੇ ਟਾਇਰ ਨੇ 75 ਪੈਸੇ, ਟਰੈਕਟਰ ਦੇ ਨਾਲਦੇ ਟਾਇਰ ਪਏ ਨੇ। ਬੰਪਰ, ਹੁੱਡ, ਛਾਤਰੀ, ਮਿਊਜ਼ਿਕ ਸਿਸਟਮ ਵਗੈਰਾ ਟਰੈਕਟਰ ਦੇ ਉੱਤੇ ਲੱਗਿਆ ਹੋਇਆ, ਸੋ ਵੀਰਾਂ ਨੇ ਨਾਲ ਹੀ ਦੇਣਾ। ਜਿਹੜੀ ਅਸੈਸਰੀ ਟਰੈਕਟਰ ਦੇ ਉੱਤੇ ਲੱਗੀ ਹੋਈ ਹੈ, ਬਿਲਕੁਲ ਸਾਫ਼ ਟਰੈਕਟਰ ਪਿਆ। ਇੰਜਨ ਗੇਅਰ ਲਿਫਟ ਵੱਲੋਂ ਟਰੈਕਟਰ ਬਿਲਕੁਲ ਹੀ ਸੀਲਡ ਹੈ, ਹਲੇ ਟਰੈਕਟਰ ਨਹੀਂ ਖੋਲ੍ਹਿਆ, ਕੋਈ 1 ਰੁਪਏ ਤੱਕ ਦਾ ਕੰਮ ਨਹੀਂ ਭਾਲਦਾ ਟਰੈਕਟਰ, ਕੋਈ ਮਗਰਾਟਾਂ ਦੇ ਵਿੱਚ ਜੜਾਈ ਵਾਲੀ ਨਹੀਂ, ਬਿਲਕੁਲ 100 ਦਾ ਟਰੈਕਟਰ 100% ਹੀ ਪਿਆ। ਟਰੈਕਟਰ ਦੇ ਆਪਾਂ ਰੇਟ ਦੀ ਗੱਲ ਕਰੀਏ ਤਾਂ 5,55,000 ਰੁਪਇਆ ਕਿਸਾਨ ਭਰਾ ਨੇ ਰੇਟ ਰੱਖਿਆ ਤੇ ਬਾਕੀ ਮੌਕੇ ਤੇ ਮਾਣ ਤਾਣ ਜਿਹੜਾ ਵੀਰਾਂ ਵੱਲੋਂ ਕੀਤਾ ਜਾਊਗਾ। ਤੇ ਜਿਹੜਾ ਮਾਲਕ ਭਰਾਵਾਂ ਦਾ ਕੰਟੈਕਟ ਨੰਬਰ ਹੈ ਸਕਰੀਨ ਦੇ ਉੱਤੇ ਸ਼ੋ ਹੋ ਰਿਹਾ, ਸੋ ਤੁਸੀਂ ਮਾਲਕ ਵੀਰਾਂ ਨਾਲ ਗੱਲਬਾਤ ਕਰਕੇ ਟਰੈਕਟਰ ਦੀ ਹੋਰ ਜਾਣਕਾਰੀ ਲੈ ਸਕਦੇ ਹੋ ਤੇ ਟਰੈਕਟਰ ਖਰੀਦ ਸਕਦੇ ਹੋ ਜੀ। ਆਪਣੀ ਪੂਰੀ ਵੀਡੀਓ ਦੇਖਣ ਲਈ ਸਾਰੇ ਕਿਸਾਨ ਭਰਾਵਾਂ ਦਾ ਧੰਨਵਾਦ। ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਦੱਬ ਲਿਓ।